ਕਰਾਵਾਂਗੇ। ਆਹ ਜਿਹੜਾ ਸਾਹਮਣੇ ਤੁਸੀਂ ਉੱਪਰ ਦੇਖ ਰਹੇ ਹੋ, ਹੁਣ ਵੀਡੀਓ 'ਚ ਆ ਨਹੀਂ ਰਹੇ, ਬਿਲਕੁਲ ਸੈਂਟਰ ਦੇ ਵਿੱਚ ਇੱਥੇ, ਇਹ ਇਸ ਜਗ੍ਹਾ ਤੇ ਇੱਥੇ ਜਿਹੜੀ ਹੈ ਰਾਮਚੰਦਰ ਜੀ ਦੀ mataKausalya ਜੀ, ਉਹਨਾਂ ਦਾ ਮੰਦਿਰ ਵੀ ਹੈ। ਠੀਕ ਹੈ ਜੀ। ਨਾਲੇ ਉੱਥੇ ਮੰਦਿਰ ਦੇ ਵਿੱਚ ਸ਼ਹੀਦਾਂ ਦੀ ਜਗ੍ਹਾ ਵੀ ਹੈ ਜੀ। ਠੀਕ ਹੈ ਜੀ। ਤਾਂ ਕਰਕੇ ਉੱਥੇ ਦੋ ਨਿਸ਼ਾਨ ਸਾਹਿਬ ਨੇ ਮੀਰੀ ਪੀਰੀ ਦੇ, ਹੁਣ ਵੀਡੀਓ 'ਚ ਦਿਖ ਨਹੀਂ ਰਹੇ, ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਆਪਾਂ ਪਹੁੰਚ ਗਏ ਜੀ ਪਿੰਡ ਘੜਾਮ, ਜ਼ਿਲ੍ਹਾ ਪਟਿਆਲਾ। ਠੀਕ ਹੈ ਵਾਹਿਗੁਰੂ ਜੀ, ਕਰਾਉਣੇ ਤੁਹਾਨੂੰ ਦਰਸ਼ਨ। ਹਾਂਜੀ, ਤੇ ਇਹ ਜਿਹੜਾ ਹੈ ਪਿੰਡ ਹੈ, ਇਹ ਜਿਹੜੇ ਭਗਵਾਨ ਰਾਮ ਹੋਏ ਆ ਉਹਨਾਂ ਦੀ ਮਾਤਾ ਜਿਹੜੀ ਕੁਸ਼ੱਲਿਆ ਜੀ, mataKausalya। ਆਹ ਦੇਖੋ ਪ੍ਰਾਚੀਨ ਮੰਦਿਰ ਬਸੰਤੀ ਦੇਵੀ ਜੀ ਅਤੇ mataKausalya ਦੇਵੀ ਜੀ। ਠੀਕ ਹੈ ਜੀ। ਆਹ ਹੈ ਜੀ ਮੰਦਿਰ ਵੀ ਇੱਥੇ, ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾ ਦਿੰਦੇ ਹਾਂ, ਆ ਜਾਓ।
ਵਾਹਿਗੁਰੂ ਜੀ, ਜਿਹੜੇ Ram ji ਹੋਏ ਆ, ਇਹ ਪਿੰਡ ਹੈ ਜਿਹੜਾ ਉਹਨਾਂ ਦੇ ਨਾਨਕੇ ਵੀ ਹੈ। ਠੀਕ ਹੈ ਜੀ। ਹਾਂਜੀ,
ਬਹੁਤ ਇਤਿਹਾਸਿਕ ਜਗ੍ਹਾ ਹੈ ਜੀ ਇਹ ਪਿੰਡ ਘੜਾਮ। ਠੀਕ ਆ ਵਾਹਿਗੁਰੂ ਜੀ। ਚਲੋ ਜੀ ਆ ਜਾਓ, ਹੁਣ ਆਏ ਆ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਇਤਿਹਾਸਕ ਹੈ ਪਿੰਡ ਦੇ ਵਿੱਚ, ਉਹਨਾਂ ਦੇ ਦਰਸ਼ਨ ਕਰਾਉਣੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ
ਹਾਂਜੀ ਵਾਹਿਗੁਰੂ ਜੀ, ਇਹ ਆਪਾਂ ਪਹਿਲਾਂ ਹੁਣ ਦਰਸ਼ਨ ਕਰਦੇ ਹਾਂ ਮਾਤਾ ਬਸੰਤੀ ਜੀ ਦਾ ਜਿਹੜਾ ਪ੍ਰਾਚੀਨ ਮੰਦਿਰ ਹੈ ਉਹਨਾਂ ਦੇ। ਫਿਰ ਅੱਗੇ ਤੁਹਾਨੂੰ ਦਰਸ਼ਨ ਕਰਾਵਾਂਗੇ mataKausalya ਜੀ ਦਾ, ਜਿਹੜਾ ਪਿਛਲੇ ਪਾਸੇ ਟੇਕਰੀ ਆ, ਟੇਕਰੀ ਦੇ ਉੱਤੇ ਮੰਦਿਰ ਆ। ਠੀਕ ਹੈ ਜੀ।
ਕਰੋ ਜੀ ਦਰਸ਼ਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਕਰੋ ਜੀ ਦਰਸ਼ਨ। ਇਹ ਨੇ ਜੀ ਮਾਤਾ ਬਸੰਤੀ ਜੀ। ਠੀਕ ਹੈ ਜੀ। ਹਾਂਜੀ, ਜਿਹੜੀ ਸਾਹਮਣੇ ਮੂਰਤੀ ਲੱਗੀ ਹੈ।
ਆਹ ਦੇਖੋ ਜੀ ਸਾਹਮਣੇ ਆਹ ਜਿਹੜੀ ਜਗ੍ਹਾ ਹੈ ਜੀ, ਇਹ ਪੀਰ ਭੀਖਣ ਸ਼ਾਹ ਜੀ ਦੀ ਦਰਗਾਹ ਹੈ ਜੀ, ਮਸਜਿਦ ਹੈ ਮੀਰਾਂ ਜੀ। ਠੀਕ ਹੈ ਜੀ। ਤੇ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਾਏ, ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ, ਹੁਣ ਵੀਡੀਓ 'ਚ ਜ਼ੂਮ ਨਹੀਂ ਹੋ ਰਹੇ। ਇਹ ਇਸ ਜਗ੍ਹਾ 'ਤੇ ਇੱਥੇ ਗੁਰਦੁਆਰਾ ਬਾਉਲੀ ਸਾਹਿਬ ਨੇ। ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ। ਤੇ ਹੁਣ ਤੁਹਾਨੂੰ ਅੱਗੇ ਵੀ ਦਰਸ਼ਨ ਕਰਾਵਾਂਗੇ ਪੀਰ ਭੀਖਣ ਸ਼ਾਹ ਜੀ ਦੀ ਦਰਗਾਹ ਦੇ। ਠੀਕ ਹੈ ਜੀ।
ਹਾਂਜੀ, ਸਾਹਮਣੇ ਆਹ ਜਗ੍ਹਾ ਦੇਖੋ ਜੀ ਤੁਸੀਂ, ਇਹ ਹੈ ਜੀ ਕੁਸ਼ੱਲਿਆ ਮਾਤਾ ਜੀ ਦਾ ਮੰਦਿਰ, ਭਗਵਾਨ ਜਿਹੜੇ ਰਾਮ ਹੋਏ ਆ ਉਹਨਾਂ ਦੀ ਮਾਤਾ ਜੀ ਦਾ। ਲੇਕਿਨ ਇਸ ਜਗ੍ਹਾ 'ਤੇ ਤੁਸੀਂ ਦੋ ਨਿਸ਼ਾਨ ਸਾਹਿਬ ਵੀ ਦੇਖ ਰਹੇ ਹੋ, ਮੀਰੀ ਤੇ ਪੀਰੀ, ਠੀਕ ਹੈ ਜੀ। ਕਿਉਂਕਿ ਇਹ ਮੰਦਿਰ ਦੇ ਵਿੱਚ ਸ਼ਹੀਦਾਂ ਦੀ ਜਗ੍ਹਾ ਵੀ ਹੈ, ਵਿੱਚੇ ਮੰਦਿਰ ਹੈ, ਠੀਕ ਹੈ, ਕੁਸ਼ੱਲਿਆ ਜੀ ਦਾ, ਔਰ ਨਾਲ ਹੀ ਵਿੱਚੇ ਸ਼ਹੀਦਾਂ ਦੀ ਜਗ੍ਹਾ ਹੈ। ਚਲੋ ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਤੁਹਾਨੂੰ, ਆ ਜਾਓ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਇਹ ਜਿਹੜਾ ਹੈ ਜੀ, ਇਹ ਹੈ ਜੀ ਮਾਤਾ ਕੁਸ਼ੱਲਿਆ ਦੇਵੀ ਜੀ ਦਾ ਮੰਦਿਰ, ਠੀਕ ਹੈ ਜੀ। ਹਾਂ, ਪੁਰਾਤਨ ਹੈ ਜੀ, ਦੇਖ ਲਓ। ਹਾਂਜੀ, ਠੀਕ ਹੈ ਜੀ। ਹਾਂਜੀ, ਮਾਤਾ ਕੁਸ਼ੱਲਿਆ ਦੇਵੀ ਜੀ, ਇੱਟਾਂ ਵੀ ਪੁਰਾਣੀਆਂ ਨੇ। ਚਲੋ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਆ ਲਓ ਜੀ, ਕਰੋ ਜੀ ਦਰਸ਼ਨ। ਮਾਤਾ ਕੁਸ਼ੱਲਿਆ ਜੀ ਦਾ ਮੰਦਿਰ ਹੈ ਜੀ, ਜਿਹੜੇ ਹੋਏ ਆ Ram ji, ਉਹਨਾਂ ਦੀ ਮਾਤਾ ਜੀ, ਠੀਕ ਹੈ ਜੀ। ਹਾਂਜੀ, ਵਾਹਿਗੁਰੂ। ਨਾਲ ਪਿੱਛੇ ਸ਼ਹੀਦਾਂ ਜੀ ਦੀ ਜਗ੍ਹਾ ਵੀ ਹੈ ਜੀ, ਠੀਕ ਹੈ ਜੀ। ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਜਥੇਦਾਰ babahanumansingh ਜੀ, ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਠੀਕ ਹੈ ਵਾਹਿਗੁਰੂ ਜੀ, ਜੋਤ ਜਲ ਰਹੀ ਹੈ। ਇਹ ਥੜਾ ਸਾਹਿਬ ਨੇ, ਠੀਕ ਹੈ ਜੀ, ਮੰਦਿਰ ਦੇ ਅੰਦਰ ਹੀ। ਦੇਖੋ ਜੀ, ਇਹ ਵੀ ਇੱਕ ਅਦੁੱਤੀ ਮਿਸਾਲ ਹੈ, ਹੈ ਨਾ ਜੀ। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਨਾਲ ਹੀ ਥੜਾ ਸਾਹਿਬ ਨੇ, ਠੀਕ ਹੈ ਜੀ, ਨਾਲ ਹੀ ਮਾਤਾ ਜੀ ਦਾ ਮੰਦਿਰ ਹੈ, ਮਾਤਾ ਕੁਸ਼ੱਲਿਆ ਜੀ ਦਾ। ਕਿੰਨੀ ਵਧੀਆ ਦੇਖੋ ਗੱਲ ਹੈ ਜੀ, ਹੈ ਨਾ ਜੀ। ਤੇ ਉੱਪਰ ਨਿਸ਼ਾਨ ਸਾਹਿਬ ਝੂਲ ਰਹੇ ਮੀਰੀ ਪੀਰੀ ਦੇ, ਠੀਕ ਹੈ ਵਾਹਿਗੁਰੂ ਜੀ। ਹਾਂਜੀ, ਕਰੋ ਜੀ ਦਰਸ਼ਨ। ਵਾਹਿਗੁਰੂ, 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 ਵਾਹਿਗੁਰੂ।
ਆਹ ਦੇਖ ਲਓ, ਉਸ ਸਮੇਂ ਦੀਆਂ ਇਹ ਬਿਲਡਿੰਗਾਂ ਨੇ ਪੁਰਾਤਨ, ਹਲੇ ਵੀ ਐਂ ਖੜੀਆਂ ਚੂਨੇ ਦੀ ਚਣਾਈ ਦੇ ਵਿੱਚ। ਠੀਕ ਹੈ ਜੀ, ਹਾਂਜੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੱਗੇ।
ਪਿੰਡ ਵਿੱਚ ਇੱਕ ਸ਼ਿਵਜੀ ਜੀ ਦਾ ਮੰਦਿਰ ਹੈ ਪੁਰਾਣਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਨੇ, ਆਓ ਚੱਲੀਏ। ਹਾਂਜੀ ਵਾਹਿਗੁਰੂ ਜੀ, ਆਹ ਦੇਖੋ ਮੰਦਿਰ ਦੇ ਥੱਲੇ ਜੀ ਸ਼ਿਵਲਿੰਗ ਹੈ ਜੀ। ਠੀਕ ਹੈ ਜੀ, ਇਹ ਵੀ ਪੁਰਾਤਨ ਮੰਦਿਰ ਹੈ ਜੀ ਪਿੰਡ ਘੜਾਮ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਤੇ, ਨਾਲ ਫਿਰ ਆਪਾਂ ਤੁਹਾਨੂੰ ਦਰਗਾਹ ਹੈ ਜੀ ਪੀਰ ਭੀਖਣ ਸ਼ਾਹ ਜੀ, ਉਹਨਾਂ ਦੇ ਦਰਸ਼ਨ ਕਰਾਤੇ। ਤੇ ਇਹ ਪਿੰਡ ਦੇ ਵਿੱਚ ਇੱਕ ਇਤਿਹਾਸਕ ਸ਼ਿਵਜੀ ਜੀ ਦੇ ਮੰਦਿਰ ਨੇ, ਆਪਾਂ ਤੁਹਾਨੂੰ ਮੈਂ ਕਿਹਾ ਇਹਨਾਂ ਦੇ ਵੀ ਦਰਸ਼ਨ ਕਰਾ ਦਿੰਦੇ ਹਾਂ, ਕਿਉਂਕਿ ਸਭ ਜਗ੍ਹਾ ਜੋ ਹੈ ਪਰਮਾਤਮਾ ਦਾ ਇੱਕ ਹੀ ਰੂਪ ਹੈ, ਹੈ ਨਾ ਜੀ। ਇਸ ਕਰਕੇ ਦਰਸ਼ਨ ਕਰੋ ਪਿੰਡ ਦੇ ਵਿੱਚ ਸ਼ਿਵਜੀ ਜੀ ਦੇ ਪੁਰਾਤਨ ਜਿਹੜੇ ਮੰਦਿਰ ਨੇ। ਠੀਕ ਹੈ ਜੀ, ਹਾਂਜੀ, ਕਰੋ ਜੀ ਦਰਸ਼ਨ।
ਠੀਕ ਹੈ ਵਾਹਿਗੁਰੂ ਜੀ, ਆਓ ਦਰਸ਼ਨ ਕਰੋ। ਹਾਂ ਜੀ, ਇਹ ਵੀ ਕਹਿੰਦੇ ਪ੍ਰਾਚੀਨ ਮੰਦਿਰ ਹੈ। ਠੀਕ ਹੈ ਜੀ, ਹਾਂ, ਸ਼ਿਵ ਜੀ ਜੀ ਦਾ। ਪਿੰਡ ਘੜਾਮ ਦੇ ਵਿੱਚ। ਠੀਕ ਹੈ ਜੀ, ਹਾਂ। ਠੀਕ ਹੈ ਵਾਹਿਗੁਰੂ ਜੀ, ਆਓ ਮੰਦਿਰ 'ਚ ਵੀ ਦਰਸ਼ਨ ਕਰਨ ਵਾਸਤੇ ਆਓ। ਹਾਂਜੀ। ਹਾਂਜੀ, ਆਹ ਦੇਖੋ ਚਿੱਤਰਾਂ ਦੇ ਨਾਲ ਦਰਸਾਇਆ ਗਿਆ। ਇਹ ਸ਼੍ਰੀ ਕ੍ਰਿਸ਼ਨ ਭਗਵਾਨ ਨੇ, ਉਹਨਾਂ ਦੇ ਪੈਰ ਦੇ ਵਿੱਚ ਆਹ ਲੱਗ ਰਿਹਾ ਤੀਰ। ਠੀਕ ਹੈ ਜੀ, ਹਾਂ। ਮਹਾਭਾਰਤ ਦਾ ਯੁੱਧ।
ਆਹ ਦ੍ਰੋਪਦੀ ਜੀ ਦਾ ਚੀਰ ਹਰਨ, ਉਹਦਾ ਦ੍ਰਿਸ਼ ਬਣਾਇਆ ਹੋਇਆ, ਦੇਖੋ ਜੀ। ਠੀਕ ਹੈ ਜੀ, ਆਹ ਖੇਡ ਰਹੇ ਚੌਸਰ। ਇਹ ਮਤਲਬ ਉਹੀ ਮਹਾਭਾਰਤ ਦਾ ਹੀ ਦਿਖਾਇਆ ਹੋਇਆ। ਪਹਿਲਾਂ ਚੌਸਰ ਖੇਲੀ, ਫਿਰ ਉਹਤੇ ਬਾਅਦ ਦ੍ਰੋਪਦੀ ਨੂੰ ਹਾਰ ਗਏ ਜੀ, ਫਿਰ ਉਹਨਾਂ ਦਾ ਚੀਰ ਹਰਨ ਆਇਆ, ਫਿਰ ਉਹ ਬਨਵਾਸ ਨੂੰ ਗਏ, ਫਿਰ ਉਹ ਚੀਜ਼ ਦਰਸਾਈ ਹੋਈ ਹੈ ਅੱਗੇ। ਠੀਕ ਹੈ ਜੀ, ਹਾਂ। ਇਹ ਹੈਗਾ ਜੀ ਸ਼ਿਵ ਮੰਦਿਰ, ਪਿੰਡ ਘੜਾਮ ਦੇ ਵਿੱਚ ਸ਼ਿਵ ਜੀ ਦਾ ਮੰਦਿਰ ਹੈ। ਠੀਕ ਆ waheguru ji. ਹਾਂ, ਤੇ ਹਲੇ ਉਸਾਰੀ ਦਾ ਕੰਮ ਚੱਲ ਰਿਹਾ।
ਹਾਂਜੀ ਦੋਸਤੋ, ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਅਤੇ ਚੈਨਲ ਨੂੰ ਹੋਰਨਾਂ ਤੱਕ ਵੀ ਪਹੁੰਚਾਓ। ਕਮੈਂਟਸ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।